ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ YouTube channel number one Rosai। ਤੇ ਅੱਜ ਆਪਾਂ ਬਣਾਵਾਂਗੇ ਭਿੰਡੀ ਆਲੂ ਮਸਾਲਾ ਟੇਸਟੀ ਸਬਜ਼ੀ, ਤੇ ਜਿਹੜੀ ਕਿ ਬਹੁਤ ਜ਼ਿਆਦਾ ਚਟਪਟੀ ਬਣ ਕੇ ਤਿਆਰ ਹੁੰਦੀ ਹੈਗੀ। ਤੇ ਚਲੋ ਆਪਾਂ ਇਹਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇਹ ਫਰੈਸ਼ ਵਾਲੀਆਂ ਭਿੰਡੀਆਂ ਲੈ ਲਈਆਂ ਨੇ ਕੱਚੇ ਕੱਚੀਆਂ, ਨਾਲ ਹੀ ਆਲੂ ਲੈ ਲਏ ਨੇਗੇ। ਉਸ ਤੋਂ ਬਾਅਦ ਆਪਾਂ ਨੇ ਤਿੰਨ ਚਾਰ ਹਰੀਆਂ ਮਿਰਚਾਂ, ਪਿਆਜ਼, ਲਸਣ ਇਹਨਾਂ ਨੂੰ ਬਰੀਕ ਬਰੀਕ ਕੱਟ ਲਿਆ ਗਾ। ਤੇ ਇੱਧਰ ਜਿਹੜੀਆਂ ਭਿੰਡੀਆਂ ਇਹਨਾਂ ਦੇ ਡੰਠਲ ਹਟਾ ਕੇ ਆਪਾਂ ਇਹਨਾਂ ਨੂੰ ਵੀ ਮੋਟਾ ਮੋਟਾ ਕਟਿੰਗ ਕਰ ਲਵਾਂਗੇ। ਇਸ ਤਰ੍ਹਾਂ ਥੋੜ੍ਹਾ ਜਿਹਾ ਪੀਸ ਨੇ ਜਿਹੜੇ ਥੋੜ੍ਹੇ ਜਿਹੇ ਵੱਡੇ ਵੱਡੇ ਕਟਿੰਗ ਕਰਨੇ ਨੇਗੇ, ਤਾਂ ਕਿ ਘੁਲਣ ਨਾ ਸਬਜ਼ੀ, ਅਤੇ ਕਿਉਂਕਿ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ, ਫਿਰ ਫਿਰ ਇਹਨਾਂ ਦੀ ਸਬਜ਼ੀ ਬਣਾਵਾਂਗੇ ਮਸਾਲੇਦਾਰ। ਅਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਕਟਿੰਗ ਕਰ ਲਵਾਂਗੇ। ਅਤੇ ਜੇ ਆਪਣੀ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਆਪਣੇ YouTube channel number one Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਕਿਉਂਕਿ ਆਪਾਂ ਬਹੁਤ ਹੀ ਸੌਖੇ ਜਿਹੇ ਤਰੀਕੇ ਨਾਲ, ਬਿਲਕੁਲ ਦੇਸੀ ਤਰੀਕੇ ਨਾਲ ਜਿਹੜੀ ਵੀ ਰੈਸਪੀ ਬਣਾ ਕੇ ਤਿਆਰ ਕਰ ਦਿਆਂਗੇ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈਗੀ, ਬਹੁਤ ਹੀ ਲਜ਼ੀਜ਼ ਬਣ ਕੇ ਤਿਆਰ ਹੁੰਦੀ ਹੈਗੀ। ਅਤੇ ਇੱਧਰ ਆਪਾਂ ਜਿਹੜੀਆਂ ਭਿੰਡੀਆਂ ਅਤੇ ਆਲੂਆਂ ਨੂੰ ਕਟਿੰਗ ਕਰ ਲਈ ਹੈਗੀ ਅਤੇ ਇੱਕ ਫਰਾਈ ਪੈਨ ਲੈ ਲਿਆ ਹੈਗਾ। ਫਰਾਈ ਪੈਨ ਲੈ ਕੇ ਇਹਦੇ ਵਿੱਚ ਇੱਕ ਕੜਛੀ ਦੇ ਕਰੀਬ ਜਿਹੜਾ ਤੇਲ ਐਡ ਕਰਤਾ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜੀ ਹੈ ਭਿੰਡੀ ਹੈਗੀ ਫਰਾਈ ਹੋਣ ਵਾਸਤੇ ਪਾ ਦੇਵਾਂਗੇ। ਜ਼ਿਆਦਾ ਮਤਲਬ ਕਿ ਇਹਨੂੰ ਮਚਾਉਣਾ ਨਹੀਂ ਹੈਗਾ ਭਿੰਡੀ ਨੂੰ, ਹਲਕਾ ਹਲਕਾ ਹੀ ਜਿਹੜਾ ਫਰਾਈ ਕਰਨਾ ਹੈਗਾ। ਅਤੇ ਹਲਕਾ ਜਿਹਾ ਜਿਹੜਾ ਇਹਦਾ ਕਲਰ ਜਦੋਂ ਚੇਂਜ ਹੋ ਗਿਆ, ਚਾਰ ਪੰਜ ਮਿੰਟ ਇਹਨੂੰ ਫੁੱਲ ਹਾਈ ਫਲੇਮ ਦੇ ਉੱਪਰ ਆਪਾਂ ਭੁੰਨ ਲਵਾਂਗੇ। ਅਤੇ ਬਸ ਚਾਰ ਪੰਜ ਮਿੰਟਾਂ ਦੇ ਵਿੱਚ ਹੀ ਇਹ ਭੁੰਨ ਕੇ ਤਿਆਰ ਹੋ ਜੂਗੀ ਭਿੰਡੀ ਹੈਗੀ ਜਿਹੜੀ। ਅਤੇ ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਬਾਹਰੇ ਕੱਢ ਲਵਾਂਗੇ। ਦੋ ਤਿੰਨ ਮਿੰਟਾਂ ਦੇ ਵਿੱਚ ਜਿਹੜੀ ਆਪਣੀ ਤਕਰੀਬਨ ਭਿੰਡੀ ਹੈਗੀ ਭੁੱਜ ਕੇ ਤਿਆਰ ਹੋ ਗਈ ਹੈਗੀ ਅਤੇ ਇਹਨੂੰ ਆਪਾਂ ਹੁਣ ਕੱਢ ਲਵਾਂਗੇ। ਅਤੇ ਕੋਈ ਜ਼ਿਆਦਾ ਇਹਨੂੰ ਮਤਲਬ ਕਿ ਮਚਾਉਣਾ ਨਹੀਂ ਹੈਗਾ ਗਾ, ਆਪਾਂ ਨੇ ਹਲਕਾ ਜਿਹੀ ਭੁੰਨਣਾ ਸੀਗਾ ਇਹਨੂੰ, ਅਤੇ ਤਾਂ ਕਿ ਜਿਹੜੀ ਇਹਦੇ ਵਿੱਚ ਕਈ ਵਾਰ ਲਾਰ ਜਿਹੀ ਬਣ ਜਾਂਦੀ ਹੈਗੀ ਅਤੇ ਵੀ ਜਿਹੜੀ ਉਹ ਨਾ ਬਣੇ, ਤਾਂ ਫਿਰ ਜਿਹੜੀ ਸਬਜ਼ੀ ਹੈਗੀ ਚਿਪਚਿਪੀ ਨਹੀਂ ਬਣਦੀ ਹੈਗੀ ਗੀ ਅਤੇ ਇਕੱਲੀ ਇਕੱਲੀ ਜਿਹੜੀ ਭਿੰਡੀ ਖਿੜੀ ਖਿੜੀ ਰਹਿੰਦੀ ਹੈਗੀ। ਅਤੇ ਇਹ ਆਪਣੀਆਂ ਜਿਹੜੀਆਂ ਭਿੰਡੀਆਂ ਨੇਗੀਆਂ ਭੁੱਜ ਕੇ ਤਿਆਰ ਹੋ ਗਈਆਂ ਅਤੇ ਇਹਨਾਂ ਨੂੰ ਆਪਾਂ ਕੱਢ ਲਵਾਂਗੇ ਪਲੇਟ 'ਚ। ਜਿਹੜਾ ਆਪਣਾ ਐਕਸਟਰਾ ਤੇਲ ਬਚ ਗਿਆ, ਇਹਦੇ ਵਿੱਚ ਹੀ ਆਪਾਂ ਆਲੂਆਂ ਨੂੰ ਭੁੰਨ ਲਵਾਂਗੇ। ਆਲੂਆਂ ਨੂੰ ਆਪਾਂ ਨੱਬੇ ਪਰਸੈਂਟ ਤੀਕਰ ਮਤਲਬ ਕਿ ਪਕਾ ਲਵਾਂਗੇ, ਆਲੂ ਬਿਲਕੁਲ ਸੋਫਟ ਕਰ ਲਵਾਂਗੇ ਅਤੇ ਉਸ ਤੋਂ ਬਾਅਦ ਹੀ ਆਪਾਂ ਇਹਨਾਂ ਨੂੰ ਕੱਢਾਂਗੇ। ਅਤੇ ਆਲੂ ਲੈ ਲੈਂਦੇ ਆ ਛੇ ਸੱਤ ਮਿੰਟ ਮਤਲਬ ਕਿ ਤਿਆਰ ਹੋਣ ਵਾਸਤੇ, ਪੱਕਣ ਵਾਸਤੇ, ਅਤੇ ਇਹਨੂੰ ਛੇ ਸੱਤ ਮਿੰਟ ਆਪਾਂ ਪਕਾ ਲਵਾਂਗੇ ਆਲੂਆਂ ਨੂੰ। ਅਤੇ ਉਸ ਤੋਂ ਬਾਅਦ ਆਪਾਂ ਜਿਹੜਾ ਸਬਜ਼ੀ ਨੂੰ ਤੜਕਾ ਲਗਾਵਾਂਗੇ ਤੇ ਬਹੁਤ ਹੀ ਚਟਪਟੀ ਤੇ ਮਸਾਲੇਦਾਰ ਜਿਹੜੀ ਸਬਜ਼ੀ ਬਣ ਕੇ ਇਹ ਤਿਆਰ ਹੋਊਗੀ। ਭਿੰਡੀ ਨੂੰ ਆਪਾਂ ਕਈ ਤਰੀਕਿਆਂ ਨਾਲ ਬਣਾ ਬਣਾ ਕੇ ਤਿਆਰ ਕਰਦੇ ਹਾਂ। ਜਿਹੜੀ ਭਿੰਡੀ ਦੀ ਸਬਜ਼ੀ ਹੈ, ਪਿਆਜ਼ ਪਿਆਜ਼ ਪਾ ਕੇ ਭਿੰਡੀ ਦੀ ਸਬਜ਼ੀ ਬਣਾ ਲੈਂਦੇ ਹੈਗੇ, ਭਰ ਕੇ ਬਣਾ ਲੈਂਦੇ ਹੈਗੇ ਭਿੰਡੀ ਨੂੰ, ਬੇਸਣ ਵਾਲੀ ਭਿੰਡੀ, ਕਈ ਤਰੀਕਿਆਂ ਨਾਲ ਜਿਹੜੀ ਭਿੰਡੀ ਦੀ ਸਬਜ਼ੀ ਤਿਆਰ ਕੀਤੀ ਜਾਂਦੀ ਹੈਗੀ। ਅਤੇ ਅੱਜ ਆਪਾਂ ਆਲੂ ਪਾ ਕੇ ਜਿਹੜੀ ਭਿੰਡੀ ਦੀ ਸਬਜ਼ੀ ਤਿਆਰ ਕੀਤੀ ਹੈ, ਬਹੁਤ ਹੀ ਜ਼ਿਆਦਾ ਵਧੀਆ ਮਸਾਲੇਦਾਰ ਚਟਪਟੀ ਮਤਲਬ ਕਿ ਜਿਹੜੀ ਭਿੰਡੀ ਦੀ ਸਬਜ਼ੀ ਬਣੀ ਹੈਗੀ, ਬਹੁਤ ਹੀ ਜ਼ਿਆਦਾ ਟੇਸਟੀ ਹੈ। ਇੱਕ ਵਾਰ ਜ਼ਰੂਰ ਇਸ ਤਰ੍ਹਾਂ ਆਲੂ ਭਿੰਡੀ ਦੀ ਸਬਜ਼ੀ ਬਣਾ ਕੇ ਟਰਾਈ ਕਰਨਾ ਤੁਸੀਂ, ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈਗੀ। ਇਹਨੂੰ ਤੁਸੀਂ ਰੋਟੀ ਨਾਲ, ਪਰਾਂਠੇ ਨਾਲ, ਚੌਲਾਂ ਨਾਲ, ਕਿਸੇ ਵੀ ਚੀਜ਼ ਨਾਲ ਖਾ ਸਕਦੇ ਹੋਗੇ। ਸਫ਼ਰ ਜੇ ਵਾਰ ਆਪਾਂ ਜਾਣਾ ਹੈਗਾ ਤਾਂ ਤੁਸੀਂ ਸਫ਼ਰ 'ਤੇ ਵੀ ਇਹਨੂੰ ਪੈਕ ਕਰਕੇ ਲਿਜਾ ਸਕਦੇ ਹੋ। ਬਹੁਤ ਹੀ ਜ਼ਿਆਦਾ ਚਟਪਟੀ, ਲਜ਼ੀਜ਼, ਟੇਸਟੀ ਸਬਜ਼ੀ ਹੈਗੀ। ਬਹੁਤ ਹੀ ਯੂਨੀਕ ਜਿਹੀ ਰੈਸਪੀ ਹੈਗੀ, ਬਣਾ ਕੇ ਟਰਾਈ ਜ਼ਰੂਰ ਕਰਨਾ। ਆਲੂ ਆ ਜਿਹੜੇ ਉਹ ਵੀ ਆਪਣੇ ਪੱਕ ਕੇ ਤਿਆਰ ਹੋ ਗਏ ਨੇਗੇ। ਜੇ ਤੁਹਾਨੂੰ ਜ਼ਿਆਦਾ ਤੇਲ ਲੱਗੇ ਨਾ ਆਲੂ ਭਿੰਡੀ ਦੇ ਵਿੱਚ, ਤਾਂ ਤੁਸੀਂ ਜਿਹੜਾ ਆਪਣੀ ਪਲੇਟ ਨੂੰ ਥੋੜ੍ਹਾ ਜਿਹਾ ਟੇਢੀ ਕਰਕੇ ਰੱਖ ਦੇਣਾ, ਥੱਲੇ ਨੀਚੇ ਕੋਈ ਚੀਜ਼ ਰੱਖ ਦੇਣਾ ਅਤੇ ਜਿਹੜਾ ਐਕਸਟਰਾ ਤੇਲ ਹੈਗਾ ਉਹ ਸਾਈਡ 'ਤੇ ਆ ਜਾਊਗਾ ਅਤੇ ਉਸ ਤੋਂ ਬਾਅਦ ਤੁਸੀਂ ਜਿਹੜਾ ਇਹ ਤੇਲ ਨੂੰ ਕੱਢ ਕੇ ਰੱਖ ਸਕਦੇ ਹੋਗੇ। ਅਤੇ ਇੱਧਰ ਆਪਾਂ ਉਹੀ ਤੇਲ ਲੈ ਲਿਆ ਕਾ ਥੋੜ੍ਹਾ ਜਿਹਾ, ਦੋ ਚਮਚਿਆਂ ਦੇ ਕਰੀਬ ਜਿਹੜਾ ਤੇਲ ਇਹਦੇ ਵਿੱਚ ਹੈਗਾ ਸੀ ਫਰਾਈ ਪੈਨ ਦੇ ਵਿੱਚ। ਆਪਾਂ ਹੋਰ ਤੇਲ ਨਹੀਂ ਯੂਜ਼ ਕਰਦੇ। ਅਤੇ ਇਹਦੇ ਵਿੱਚ ਆਪਾਂ ਅੱਧਾ ਚਮਚਾ ਜਿਹੜਾ ਜੀਰਾ ਐਡ ਕਰਤਾ। ਜੀਰੇ ਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਕੱਟਿਆ ਹੋਇਆ ਬਰੀਕ ਬਰੀਕ ਲਸਣ ਅਤੇ ਹਰੀ ਮਿਰਚ ਐਡ ਕਰ ਦੇਵਾਂਗੇ। ਅਦਰਕ ਵੀ ਤੁਸੀਂ ਯੂਜ਼ ਕਰ ਸਕਦੇ ਹੋ ਇਹਦੇ ਵਿੱਚ, ਮੇਰੇ ਕੋਲ ਇਸ ਟਾਈਮ ਅਵੇਲੇਬਲ ਨਹੀਂ ਸੀਗਾ, ਤਾਂ ਕਰਕੇ ਮੈਂ ਸਕਿਪ ਕਰਤਾ। ਅਤੇ ਟਮਾਟਰ ਹੈਗਾ, ਟਮਾਟਰ ਵੀ ਤੁਸੀਂ ਯੂਜ਼ ਕਰ ਸਕਦੇ ਆ। ਬਾਕੀ ਤੁਸੀਂ ਮਸਾਲਿਆਂ ਨੂੰ ਪੀਸ ਕੇ ਵੀ ਪਾ ਸਕਦੇ ਹੋਗੇ, ਤਾਂ ਵੀ ਜਿਹੜੀ ਸਬਜ਼ੀ ਹੈ ਬਹੁਤ ਜ਼ਿਆਦਾ ਟੇਸਟੀ ਮਸਾਲੇਦਾਰ ਬਣ ਕੇ ਤਿਆਰ ਹੁੰਦੀ ਹੈਗੀ। ਅਤੇ ਜੇ ਤੁਸੀਂ ਕੱਟ ਕੇ ਪਾਉਣਾ ਹੈਗਾ ਤਾਂ ਤੁਸੀਂ ਕੱਟ ਕੇ ਵੀ ਪਾ ਸਕਦੇ ਹੋ। ਅਤੇ ਮੈਂ ਇੱਥੇ ਜਿਹੜੇ ਮਸਾਲੇ ਇਹ ਕੱਟ ਕੇ ਯੂਜ਼ ਕੀਤੇ ਨੇਗੇ। ਅਤੇ ਇਹਨਾਂ ਨੂੰ ਆਪਾਂ ਹਲਕਾ ਜਿਹਾ ਭੁੰਨ ਲਵਾਂਗੇ, ਜ਼ਿਆਦਾ ਵੀ ਮਚਾਉਣੇ ਨਹੀਂ ਹੈਗੇ ਇਹ ਮਸਾਲੇ। ਅਤੇ ਇਹਦੇ ਵਿੱਚ ਆਪਾਂ ਐਡ ਕਰ ਦਾਂਗੇ ਇਸ ਤੋਂ ਬਾਅਦ ਪਿਆਜ਼ ਜਿਹੜਾ ਆਪਾਂ ਬਰੀਕ ਬਰੀਕ ਕਟਿੰਗ ਕਰਕੇ ਰੱਖਿਆ ਸੀ। ਦੋ ਮੀਡੀਅਮ ਸਾਈਜ਼ ਦੇ ਜਿਹੜੇ ਮੈਂ ਪਿਆਜ਼ ਲੈਤੇ ਸੀ, ਉਹਨਾਂ ਨੂੰ ਬਰੀਕ ਬਰੀਕ ਕਟਿੰਗ ਕਰ ਲਿਆ ਸੀ, ਉਹ ਵੀ ਐਡ ਕਰਤੇ ਆ। ਪਿਆਜ਼ਾਂ ਨੂੰ ਵੀ ਜ਼ਿਆਦਾ ਮਤਲਬ ਕਿ ਲਾਲ ਲਾਲ ਕਰਕੇ ਪਕਾਉਣਾ ਨਹੀਂ ਹੈਗਾ ਗਾ, ਅਤੇ ਹਲਕੇ ਜਿਹੀ ਮਤਲਬ ਕਿ ਤਿੰਨ ਚਾਰ ਮਿੰਟ ਆਪਾਂ ਭੁੰਨਣੇ ਨੇਗੇ ਪਿਆਜ਼। ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਕੁਛ ਸੁੱਕੇ ਮਸਾਲੇ ਐਡ ਕਰਾਂਗੇ, ਕਿਉਂਕਿ ਜਿਹੜਾ ਪਿਆਜ਼ ਦਾ ਟੇਸਟ ਹੈ ਭਿੰਡੀ ਦੇ ਵਿੱਚ ਥੋੜ੍ਹੀ ਜਿਹੀ ਮਠਿਆਸ ਪੈਦਾ ਕਰਦਾ ਹੈਗਾ, ਅਤੇ ਤਾਂ ਕਰਕੇ ਜ਼ਿਆਦਾ ਨਹੀਂ ਆਪਾਂ ਪਕਾਉਂਦੇ ਹੈਗੇ ਪਿਆਜ਼ਾਂ ਨੂੰ। ਹਲਕੀ ਜਿਹੀ ਮਠਿਆਸ ਵੀ ਆਊਗੀ ਸਬਜ਼ੀ ਦੇ ਵਿੱਚ ਅਤੇ ਮਸਾਲੇਦਾਰ ਭਿੰਡੀ ਦੇ ਵਿੱਚ ਚਟਪਟੀ ਦੇ ਨਾਲ ਨਾਲ ਮਠਿਆਸ, ਹਲਕੀ ਜਿਹੀ ਥੋੜ੍ਹੀ ਜਿਹੀ ਖਟਿਆਸ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਸਬਜ਼ੀ, ਤਾਂ ਕਰਕੇ ਜ਼ਿਆਦਾ ਨਹੀਂ ਭੁੰਨਣਾ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਐਡ ਕਰ ਦੇਵਾਂਗੇ ਸੁੱਕੇ ਮਸਾਲੇ। ਸਭ ਤੋਂ ਪਹਿਲਾਂ ਸਵਾਦ ਅਨੁਸਾਰ ਆਪਾਂ ਲਾਲ ਮਿਰਚ ਐਡ ਕਰ ਦੇਵਾਂਗੇ, ਉਸ ਤੋਂ ਬਾਅਦ ਧਨੀਆ ਪਾਊਡਰ, ਉਸ ਤੋਂ ਬਾਅਦ ਹਲਦੀ ਪਾਊਡਰ, ਸਵਾਦ ਅਨੁਸਾਰ ਨੂਣ ਅਤੇ ਥੋੜ੍ਹਾ ਜਿਹਾ ਆਪਾਂ ਇੱਥੇ ਪਾਤਾ ਗਰਮ ਮਸਾਲਾ ਪਾਊਡਰ, ਉਸ ਤੋਂ ਬਾਅਦ ਨੂਣ ਪਾਤਾ ਅਤੇ ਉਸ ਤੋਂ ਬਾਅਦ ਆਪਾਂ ਇੱਕ ਸਪੈਸ਼ਲ ਘਰੇ ਤਿਆਰ ਕੀਤਾ ਹੋਇਆ ਮਸਾਲਾ ਹੈਗਾ, ਜਿਹੜਾ ਕਿ ਆਪਾਂ ਭਿੰਡੀ ਦੇ ਵਿੱਚ ਐਡ ਕਰਾਂਗੇ। ਇਹ ਥੋੜ੍ਹਾ ਜਿਹਾ ਮਸਾਲਿਆਂ ਨੂੰ ਕੁਛ ਨੂੰ ਭੁੰਨ ਕੇ ਅਤੇ ਉਸ ਤੋਂ ਬਾਅਦ ਦਰਦਰਾ ਪੀਸਿਆ ਹੋਇਆ, ਇਹਦੇ ਨਾਲ ਬਹੁਤ ਹੀ ਜ਼ਿਆਦਾ ਮਸਾਲੇਦਾਰ ਜਿਹੜੀ ਭਿੰਡੀ ਬਣ ਕੇ ਤਿਆਰ ਹੁੰਦੀ ਹੈਗੀ। ਅਤੇ ਇਹਨਾਂ ਨੂੰ ਆਪਾਂ ਮਿਕਸ ਕਰ ਲਵਾਂਗੇ ਅਤੇ ਇਹਦੇ ਵਿੱਚ ਆਪਾਂ ਹੁਣ ਇੱਥੇ ਐਡ ਕਰ ਦੇਵਾਂਗੇ ਪਾਣੀ ਥੋੜ੍ਹਾ ਜਿਹਾ, ਤਾਂ ਕਿ ਜਿਹੜੇ ਮਸਾਲੇ ਆਪਣੇ ਚੰਗੀ ਤਰ੍ਹਾਂ ਫੁੱਲ ਜਾਣ ਅਤੇ ਵਧੀਆ ਮਤਲਬ ਕਿ ਪੱਕ ਜਾਣ। ਅਤੇ ਕਿਉਂਕਿ ਆਪਾਂ ਨੂੰ ਥੋੜ੍ਹੀ ਜਿਹੀ ਗਰੇਵੀ ਵੀ ਚਾਹੀਦੀ ਹੈ, ਜਿਹਦੇ ਨਾਲ ਕਿ ਆਪਾਂ ਨੂੰ ਜਿਹੜੀ ਆਪਣੀ ਭਿੰਡੀ ਦੇ ਆਲੂ ਦੇ ਵਿੱਚ ਜਿਹੜੀ ਹੈਗੀ ਚੰਗੀ ਤਰ੍ਹਾਂ ਜਿਹੜੇ ਮਸਾਲੇ ਹੈ ਰਚ ਜਾਣ ਅਤੇ ਆਪਾਂ ਥੋੜ੍ਹੀ ਦੇਰ ਉਹਨਾਂ ਨੂੰ ਪਕਾਵਾਂਗੇ, ਤਾਂ ਕਰਕੇ ਆਪਾਂ ਥੋੜ੍ਹਾ ਜਿਹਾ ਪਾਣੀ ਐਡ ਕਰ ਲਿਆ। ਜੇ ਜਾਂ ਤੁਸੀਂ ਇਹਦੇ ਵਿੱਚ ਫਰੈਸ਼ ਦਹੀਂ ਵੀ ਐਡ ਕਰ ਸਕਦੇ ਹੋਗੇ, ਖੱਟੀ ਦਹੀਂ ਨਹੀਂ ਐਡ ਕਰਨੀ ਹੈਗੀ, ਫਰੈਸ਼ ਦਹੀਂ ਵੀ ਐਡ ਕਰ ਸਕਦੇ ਹੋਗੇ, ਤਾਂ ਵੀ ਫਿਰ ਪਾਣੀ ਦੀ ਤੁਹਾਨੂੰ ਜ਼ਰੂਰਤ ਨਹੀਂ ਹੈਗੀ। ਤਾਂ ਆਪਾਂ ਸ਼ਾਮ ਦੇ ਟਾਈਮ ਇਹ ਸਬਜ਼ੀ ਬਣਾਈ ਸੀ, ਤਾਂ ਕਰਕੇ ਆਪਾਂ ਇਹਦੇ ਵਿੱਚ ਦਹੀਂ ਐਡ ਨਹੀਂ ਕੀਤਾ, ਆਪਾਂ ਥੋੜ੍ਹਾ ਜਿਹਾ ਪਾਣੀ ਐਡ ਕਰ ਲਿਆ ਗਾ। ਤਾਂ ਉਸ ਤੋਂ ਬਾਅਦ ਆ ਇਹਨੂੰ ਮਸਾਲਿਆਂ ਨੂੰ ਥੋੜ੍ਹਾ ਜਿਹਾ ਦੇਰ ਪਕਾਉਣ ਤੋਂ ਬਾਅਦ, ਉਬਾਲ ਆਉਣ ਤੋਂ ਬਾਅਦ ਇਹਦੇ ਵਿੱਚ ਆਪਾਂ ਐਡ ਕਰ ਦੇਵਾਂਗੇ ਭਿੰਡੀ ਅਤੇ ਆਲੂ। ਅਤੇ ਇਹਨਾਂ ਨੂੰ ਆਪਾਂ ਸਲੋ ਫਲੇਮ ਦੇ ਉੱਪਰ ਪੰਜ ਸੱਤ ਮਿੰਟ ਚੰਗੀ ਤਰ੍ਹਾਂ ਪਕਾਵਾਂਗੇ, ਮਤਲਬ ਕਿ ਸਲੋ ਫਲੇਮ ਦੇ ਵਿੱਚ ਜਿਹੜੀ ਹੈ ਕਿ ਭਿੰਡੀ ਆਪਣੀ ਮਤਲਬ ਕਿ ਘੁਲੂਗੀ ਨਹੀਂ। ਅਤੇ ਬਿਲਕੁਲ ਇੱਕ ਵਾਰੀ ਆਪਾਂ ਇਹਨਾਂ ਨੂੰ ਮਸਾਲਿਆਂ ਨੂੰ ਮਿਕਸ ਕਰਕੇ ਅਤੇ ਸਲੋ ਫਲੇਮ ਕਰਕੇ ਅਤੇ ਢੱਕ ਕੇ ਇਹਨੂੰ ਪਕਾ ਲਵਾਂਗੇ ਛੇ ਸੱਤ ਮਿੰਟ, ਅਤੇ ਜਿਹੜੀ ਆਪਣੀ ਭਿੰਡੀ ਦੀ ਸਬਜ਼ੀ ਹੈਗੀ ਉਹ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋ ਜੂਗੀ, ਚਟਪਟੀ। ਅਤੇ ਜਿਹੜੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ, ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਕਲਰਫੁੱਲ ਜਿਹੀ ਸਬਜ਼ੀ ਬਣ ਕੇ ਤਿਆਰ ਹੋਈ ਹੈਗੀ। ਇੱਕ ਵਾਰ ਇਸ ਤਰੀਕੇ ਨਾਲ ਜਿਹੜੀ ਤੁਸੀਂ ਸਬਜ਼ੀ ਬਣਾ ਕੇ ਟਰਾਈ ਜ਼ਰੂਰ ਕਰਨਾ, ਬਹੁਤ ਹੀ ਜ਼ਿਆਦਾ ਟੇਸਟੀ ਚਟਪਟੀ ਬਣ ਕੇ ਤਿਆਰ ਹੁੰਦੀ ਹੈ ਇਹ ਮਸਾਲੇਦਾਰ ਭਿੰਡੀ। ਅਤੇ ਇਹ ਤੁਸੀਂ ਦੇਖ ਸਕਦੇ ਹੋਗੇ ਜਿਹੜਾ ਪਾਣੀ ਹੈਗਾ, ਥੋੜ੍ਹੀ ਦੇਰ ਬਾਅਦ ਆਪਾਂ ਇਹਨੂੰ ਹਿਲਿਆ ਚਲਿਆ ਲਿਆ ਕੜਛੀ ਦੇ ਨਾਲ, ਅਤੇ ਤੁਸੀਂ ਦੇਖ ਸਕਦੇ ਹੋ ਪਾਣੀ ਹੈ ਜਿਹੜਾ ਸਾਰਾ ਸੁੱਕ ਚੁੱਕਿਆ ਹੈਗਾ ਅਤੇ ਸਬਜ਼ੀ ਆਪਣੀ ਤਕਰੀਬਨ ਬਣ ਕੇ ਤਿਆਰ ਹੋ ਗਈ ਹੈਗੀ। ਬਸ ਆਪਾਂ ਇਹਦੇ ਵਿੱਚ ਇੱਕ ਨਿੰਬੂ ਨਿਚੋੜਨਾ ਬਾਕੀ ਹੈ ਅਤੇ ਗੈਸ ਨੂੰ ਆਪਾਂ ਬੰਦ ਕਰ ਦੇਵਾਂਗੇ। ਅਤੇ ਦੇਖ ਸਕਦੇ ਹੋ ਤੁਸੀਂ ਕਿੰਨੀ ਵਧੀਆ ਜਿਹੜੀ ਭਿੰਡੀ ਦੀ ਸਬਜ਼ੀ ਬਣ ਕੇ ਤਿਆਰ ਹੋਈ ਹੈ, ਆਲੂ ਭਿੰਡੀ। ਅਤੇ ਗੈਸ ਬੰਦ ਕਰਤਾ ਆਪਾਂ ਅਤੇ ਹੁਣ ਆਪਾਂ ਇਹਦੇ ਵਿੱਚ ਇੱਕ ਨਿੰਬੂ ਨੂੰ ਕੱਟ ਕੇ ਨਿਚੋੜ ਲਵਾਂਗੇ, ਜਿਹਦੇ ਨਾਲ ਥੋੜ੍ਹਾ ਜਿਹਾ ਹਲਕਾ ਖੱਟਾਪਣ ਆ ਜਾਊਗਾ ਅਤੇ ਸਬਜ਼ੀ ਨੂੰ ਚਾਰ ਚੰਦ ਹੀ ਲੱਗ ਜਾਂਦੇ ਨਿੰਬੂ ਦੇ ਨਾਲ। ਅਤੇ ਇਹ ਆਪਾਂ ਇੱਕ ਨਿੰਬੂ ਨਿਚੋੜਤਾ ਇਹਦੇ ਵਿੱਚ ਅਤੇ ਭਿੰਡੀ ਦੀ ਸਬਜ਼ੀ ਆਪਣੀ ਬਣ ਕੇ ਤਿਆਰ ਹੋ ਗਈ। ਇਹਨੂੰ ਰੋਟੀ ਨਾਲ, ਪਰਾਂਠੇ ਨਾਲ, ਚੌਲਾਂ ਨਾਲ, ਕਿਸੇ ਵੀ ਚੀਜ਼ ਨਾਲ ਤੁਸੀਂ ਖਾ ਸਕਦੇ ਆ। ਬਣਾ ਕੇ ਟਰਾਈ ਜ਼ਰੂਰ ਕਰਨਾ ਇੱਕ ਵਾਰ ਇਸ ਤਰ੍ਹਾਂ ਦੀ ਸਬਜ਼ੀ, ਅਤੇ ਬਹੁਤ ਹੀ ਜ਼ਿਆਦਾ ਟੇਸਟੀ ਚਟਪਟੀ ਬਣ ਕੇ ਤਿਆਰ ਹੋਈ ਹੈਗੀ। ਅਤੇ ਜੇ ਆਪਣੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਆਪਣੇ YouTube channel number one Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਅਤੇ ਕਿਉਂਕਿ ਆਪਾਂ ਬਿਲਕੁਲ ਸਿੰਪਲ ਅਤੇ ਦੇਸੀ ਤਰੀਕੇ ਨਾਲ ਜਿਹੜੀ ਵੀ ਰੈਸਪੀ ਬਣਾ ਕੇ ਤਿਆਰ ਕਰਦੇ ਹੈਗੇ। ਅਤੇ ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਾਂ ਕਰ ਲੈਣਾ। ਅਤੇ ਜਲਦੀ ਮਿਲਦੇ ਹਾਂ ਆਪਾਂ ਨਵੀਂ ਹੋਰ ਰੈਸਪੀ ਲੈ ਕੇ। ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ ਜੀ ਅਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।